ਖਬਰ ਗਿੱਦੜਬਾਹਾ ਦੇ ਕੋਲ ਦੀ ਹੈ, ਜਿੱਥੇ ਕਿ ਜਵਾਨ ਮੁੰਡਾ ਆਪਣੀ ਕਾਰ ਸਮੇਤ ਰਾਜਸਥਾਨ ਫੀਡਰ ਦੇ ਵਿੱਚ ਡਿੱਗਦਾ ਹੈ ਤੇ ਉਸ ਤੋਂ ਬਾਅਦ ਬਵਾਲ ਹੋ ਜਾਂਦਾ ਹੈ। ਇਕੱਤੀ ਤਰੀਕ ਦਾ ਇਹ ਮਾਮਲਾ, ਪਰ ਅਜੇ ਤੱਕ ਮੁੰਡਾ ਜਿਹੜਾ ਹੈ ਉਸ ਦੀ ਭਾਲ ਜਾਰੀ ਹੈ ਕਿਉਂਕਿ ਉਹ ਮਿਲਿਆ ਨਹੀਂ ਹੈ। ਔਰ ਇਹ ਤਸਵੀਰ ਤੋਂ ਬਾਅਦ ਮਾਪੇ ਪਰੇਸ਼ਾਨ ਹੈ। ਲਗਾਤਾਰ ਹੋ ਗਏ ਇਕੱਤੀ ਤਰੀਕ ਤੋਂ ਪਰਿਵਾਰ ਤੇ ਪੂਰਾ ਪਿੰਡ ਇਸ ਫੀਡਰ ਦੇ ਕਿਨਾਰੇ ਗੋਤਾਖੋਰਾਂ ਦੇ ਨਾਲ ਲਗਾਤਾਰ ਭਾਲ ਕਰ ਰਿਹਾ ਹੈ ਕਿ ਉਹਨਾਂ ਦਾ ਪੁੱਤ ਜਾਂ ਉਹਦਾ ਕੋਈ ਨਾਮੋ ਨਿਸ਼ਾਨ ਜਿਹੜਾ ਆ ਉਹ ਮਿਲ ਜਾਵੇ। ਖਬਰ ਗਿੱਦੜਬਾਹਾ ਦੇ ਕੋਲ ਦੀ ਹੈ, ਜਿੱਥੇ ਕਿ ਜਵਾਨ ਮੁੰਡਾ ਆਪਣੀ ਕਾਰ ਸਮੇਤ ਰਾਜਸਥਾਨ ਫੀਡਰ ਦੇ ਵਿੱਚ ਡਿੱਗਦਾ ਹੈ ਤੇ ਉਸ ਤੋਂ ਬਾਅਦ ਬਵਾਲ ਹੋ ਜਾਂਦਾ ਹੈ। ਇਕੱਤੀ ਤਰੀਕ ਦਾ ਇਹ ਮਾਮਲਾ, ਪਰ ਅਜੇ ਤੱਕ ਮੁੰਡਾ ਜਿਹੜਾ ਹੈ ਉਸ ਦੀ ਭਾਲ ਜਾਰੀ ਹੈ ਕਿਉਂਕਿ ਉਹ ਮਿਲਿਆ ਨਹੀਂ ਹੈ। ਔਰ ਇਹ ਤਸਵੀਰ ਤੋਂ ਬਾਅਦ ਮਾਪੇ ਪਰੇਸ਼ਾਨ ਹੈ। ਲਗਾਤਾਰ ਹੋ ਗਏ ਇਕੱਤੀ ਤਰੀਕ ਤੋਂ ਪਰਿਵਾਰ ਤੇ ਪੂਰਾ ਪਿੰਡ ਇਸ ਫੀਡਰ ਦੇ ਕਿਨਾਰੇ ਗੋਤਾਖੋਰਾਂ ਦੇ ਨਾਲ ਲਗਾਤਾਰ ਭਾਲ ਕਰ ਰਿਹਾ ਹੈ ਕਿ ਉਹਨਾਂ ਦਾ ਪੁੱਤ ਜਾਂ ਉਹਦਾ ਕੋਈ ਨਾਮੋ ਨਿਸ਼ਾਨ ਜਿਹੜਾ ਆ ਉਹ ਮਿਲ ਜਾਵੇ। ਖਬਰ ਗਿੱਦੜਬਾਹਾ ਦੇ ਕੋਲ ਦੀ ਹੈ, ਜਿੱਥੇ ਕਿ ਜਵਾਨ ਮੁੰਡਾ ਆਪਣੀ ਕਾਰ ਸਮੇਤ ਰਾਜਸਥਾਨ ਫੀਡਰ ਦੇ ਵਿੱਚ ਡਿੱਗਦਾ ਹੈ ਤੇ ਉਸ ਤੋਂ ਬਾਅਦ ਬਵਾਲ ਹੋ ਜਾਂਦਾ ਹੈ। ਇਕੱਤੀ ਤਰੀਕ ਦਾ ਇਹ ਮਾਮਲਾ, ਪਰ ਅਜੇ ਤੱਕ ਮੁੰਡਾ ਜਿਹੜਾ ਹੈ ਉਸ ਦੀ ਭਾਲ ਜਾਰੀ ਹੈ ਕਿਉਂਕਿ ਉਹ ਮਿਲਿਆ ਨਹੀਂ ਹੈ। ਔਰ ਇਹ ਤਸਵੀਰ ਤੋਂ ਬਾਅਦ ਮਾਪੇ ਪਰੇਸ਼ਾਨ ਹੈ। ਲਗਾਤਾਰ ਹੋ ਗਏ ਇਕੱਤੀ ਤਰੀਕ ਤੋਂ ਪਰਿਵਾਰ ਤੇ ਪੂਰਾ ਪਿੰਡ ਇਸ ਫੀਡਰ ਦੇ ਕਿਨਾਰੇ ਗੋਤਾਖੋਰਾਂ ਦੇ ਨਾਲ ਲਗਾਤਾਰ ਭਾਲ ਕਰ ਰਿਹਾ ਹੈ ਕਿ ਉਹਨਾਂ ਦਾ ਪੁੱਤ ਜਾਂ ਉਹਦਾ ਕੋਈ ਨਾਮੋ ਨਿਸ਼ਾਨ ਜਿਹੜਾ ਆ ਉਹ ਮਿਲ ਜਾਵੇ। ਖਬਰ ਗਿੱਦੜਬਾਹਾ ਦੇ ਕੋਲ ਦੀ ਹੈ, ਜਿੱਥੇ ਕਿ ਜਵਾਨ ਮੁੰਡਾ ਆਪਣੀ ਕਾਰ ਸਮੇਤ ਰਾਜਸਥਾਨ ਫੀਡਰ ਦੇ ਵਿੱਚ ਡਿੱਗਦਾ ਹੈ ਤੇ ਉਸ ਤੋਂ ਬਾਅਦ ਬਵਾਲ ਹੋ ਜਾਂਦਾ ਹੈ। ਇਕੱਤੀ ਤਰੀਕ ਦਾ ਇਹ ਮਾਮਲਾ, ਪਰ ਅਜੇ ਤੱਕ ਮੁੰਡਾ ਜਿਹੜਾ ਹੈ ਉਸ ਦੀ ਭਾਲ ਜਾਰੀ ਹੈ ਕਿਉਂਕਿ ਉਹ ਮਿਲਿਆ ਨਹੀਂ ਹੈ। ਔਰ ਇਹ ਤਸਵੀਰ ਤੋਂ ਬਾਅਦ ਮਾਪੇ ਪਰੇਸ਼ਾਨ ਹੈ। ਲਗਾਤਾਰ ਹੋ ਗਏ ਇਕੱਤੀ ਤਰੀਕ ਤੋਂ ਪਰਿਵਾਰ ਤੇ ਪੂਰਾ ਪਿੰਡ ਇਸ ਫੀਡਰ ਦੇ ਕਿਨਾਰੇ ਗੋਤਾਖੋਰਾਂ ਦੇ ਨਾਲ ਲਗਾਤਾਰ ਭਾਲ ਕਰ ਰਿਹਾ ਹੈ ਕਿ ਉਹਨਾਂ ਦਾ ਪੁੱਤ ਜਾਂ ਉਹਦਾ ਕੋਈ ਨਾਮੋ ਨਿਸ਼ਾਨ ਜਿਹੜਾ ਆ ਉਹ ਮਿਲ ਜਾਵੇ।